ਮਾਧੋਪੁਰ ਤੋਂ ਭੁੱਕੀ ਫੜੀ ਗਈ, ਉਹ ਕੀ ਮਾਮਲਾ ਸਾਰਾ?
ਹਾਂਜੀ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਨਸ਼ਿਆਂ ਦੇ ਖਿਲਾਫ ਜਿਹੜੀ ਆ ਪੁਲਿਸ ਦਿਨ ਰਾਤ ਕੰਮ ਕਰ ਰਹੀ ਹੈ। ਇਸੀ ਲੜੀ ਦੇ ਤਹਿਤ ਸਾਡੇ ਮਾਧੋਪੁਰ ਨਾਕਾ, ਜਿਹੜਾ ਸਾਡਾ ਇੰਟਰਸਟੇਟ ਨਾਕਾ, ਉੱਥੇ ਦਿਨ ਰਾਤ ਚੈਕਿੰਗ ਚੱਲਦੀ ਹੈ। ਇਹ ਦੌਰਾਨੇ ਚੈਕਿੰਗ ਇੱਕ ਜੇ ਐਂਡ ਕੇ ਸਾਈਡ ਤੋਂ ਟੈਂਪੂ ਟਰੈਵਲਰ ਆ ਰਿਹਾ ਸੀ, ਠੀਕ ਹੈ ਜੀ, ਜਿਸ ਵਿੱਚ ਦੋ ਬੰਦੇ ਸੀ, ਜਿਹਦੀ ਪੁਲਿਸ ਨੇ ਬੜੀ ਬਰੀਕੀ ਨਾਲ ਜਾਂਚ ਕੀਤੀ ਅਤੇ ਜਿਹਦੇ ਵਿੱਚੋਂ ਸਾਨੂੰ ਇਕੱਤੀ ਕਿਲੋ ਜਿਹੜੀ ਸੀ ਉਹ ਭੁੱਕੀ ਬਰਾਮਦ ਹੋਈ। ਅਤੇ ਉਸੇ ਟਾਈਮ ਸਾਡੀ ਪੁਲਿਸ ਨੇ ਕਾਰਵਾਈ ਕਰਦਿਆਂ ਹੋਇਆਂ ਮੁਕੱਦਮਾ ਦਰਜ ਕੀਤਾ ਅਤੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਅਤੇ ਜਿਹੜੀ ਅੱਗੇ ਦੀ ਕਾਰਵਾਈ ਹੈ, ਤਫਤੀਸ਼ ਹੈ, ਉਹ ਸਾਡੀ ਚੱਲ ਰਹੀ ਹੈ ਜੀ।
ਮੈਂ ਇਹਨਾਂ ਲੋਕਾਂ ਖਿਲਾਫ ਕੋਈ ਹੋਰ ਪਹਿਲਾਂ ਪਰਚਾ ਦਰਜ ਹੈਗਾ?
ਨਹੀਂ, ਇਸ ਚੀਜ਼ ਦੀ ਆਪਾਂ ਸਾਰਾ ਦੇਖ ਰਹੇ ਹਾਂ, ਬਟ ਹੁਣ ਜੋ ਸਾਡੀ ਇਨਵੈਸਟੀਗੇਸ਼ਨ 'ਚ ਆਇਆ, ਇਸ ਤੋਂ ਪਹਿਲਾਂ ਇਹਦੇ ਖਿਲਾਫ ਕੋਈ ਪਰਚਾ ਦਰਜ ਨਹੀਂ ਹੈਗਾ ਜੀ।